ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ, ਰਿਕੁਐਸਟ ਆ ਵੀ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਡਿਜ਼ਾਈਨਿੰਗ ਦੇ ਅਕੋਰਡਿੰਗ, ਫੈਬਰਿਕ ਦੇ ਅਕੋਰਡਿੰਗ ਤੁਸੀਂ ਆਪਣਾ ਬੁਟੀਕ ਸਟਾਈਲ ਸੂਟ ਤਿਆਰ ਕਰਵਾਉਣਾਗਾ ਤਾਂ ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਆ, ਵਰਕ ਆ, ਸਟਿਚਿੰਗ ਜਿੱਦਾਂ ਦੀ ਵੀ ਤੁਸੀਂ ਚਾਹੋ ਉਦਾਂ ਦੀ ਸਟਿਚਿੰਗ ਕਰਵਾ ਕੇ ਲੈ ਸਕਦੇ ਹੋਗੇ। ਜਿਵੇਂ ਵੀ ਤੁਸੀਂ ਚਾਹੋ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਸਾਨੂੰ YouTube ਤੋਂ ਇਲਾਵਾ ਇੰਸਟਾ ਤੇ ਫੋਲੋ ਕਰੋ, Sandhu Boutique Kotduna ਨਾਮ ਸਾਡੀ ਇੰਸਟਾ ਆਈਡੀ ਆ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਰੈਡੀ ਕਰਵਾ ਕੇ ਲੈ ਸਕਦੇ ਹੋ ਤੇ ਉੱਥੋਂ ਦੇਖ ਕੇ ਵੀ ਆਪਣਾ ਹਨਾ ਜਿੱਦਾਂ ਤੁਸੀਂ ਚਾਹੋ ਉਦਾਂ ਦਾ ਡਿਜ਼ਾਈਨ ਜਿਹੜਾ ਸਿਲੈਕਟ ਕਰਕੇ ਕਰਵਾ ਸਕਦੇ ਹੋ ਤਿਆਰ। ਤੇ ਅਗਰ ਤੁਹਾਡੇ ਕੋਲ ਕੋਈ ਆਪਣੀ ਡਿਜ਼ਾਈਨਿੰਗ ਆ, ਤੁਸੀਂ ਉਹ ਤਿਆਰ ਕਰਵਾਉਣੀ ਹੈਗੀ, ਤਾਂ ਭਾਵੇਂ ਕਿੰਨਾ ਮਰਜ਼ੀ ਹੈਵੀ ਤੋਂ ਹੈਵੀ ਡਿਜ਼ਾਈਨ ਹੈ ਆਪਣਾ ਹੈਂਡ ਵਰਕ ਦੇ ਵਿੱਚ ਹਨਾ, ਜਿੱਦਾਂ ਦੀ ਵੀ ਤੁਸੀਂ ਫੈਬਰਿਕ ਚਾਹੋ ਤੇ ਜਿੱਦਾਂ ਦਾ ਵੀ ਤੁਸੀਂ ਆਪਣਾ ਕੋਈ ਵਰਕ ਵਗੈਰਾ ਚਾਹੋ ਹਨਾ, ਭਾਵੇਂ ਨਾਰਮਲ ਵੀਅਰ ਦੇ ਲਈ ਤੁਸੀਂ ਤਿਆਰ ਕਰਵਾਉਣਾਗਾ, ਭਾਵੇਂ ਹੁਣ ਆਪਣਾ ਸਮਰ ਵੀਅਰ ਦੇ ਲਈ ਸੂਟ ਤਿਆਰ ਕਰਵਾਉਣੇ ਨੇ, ਭਾਵੇਂ ਆਪਣਾ ਪਾਰਟੀ ਵੀਅਰ ਫੈਬਰਿਕ ਦੇ ਉੱਪਰ ਤਿਆਰ ਕਰਵਾਉਣੇ ਨੇ, ਜਿੱਦਾਂ ਦਾ ਵੀ ਤੁਸੀਂ ਚਾਹੋ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਸਾਰੇ ਬਹੁਤ ਸੋਹਣੇ ਆਪਾਂ ਵਰਕ ਵਾਲੇ ਸੂਟ ਲੈ ਕੇ ਆਏ ਆਂਗੇ ਤੇ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ, ਇਹ ਮੈਰੂਨ ਸ਼ੇਡ ਦੇ ਵਿੱਚ ਰੈਡੀ ਕਰਵਾਇਆ ਆਪਾਂ ਨੇ। ਟੈਬੀ ਸਿਲਕ ਦੀ ਫੈਬਰਿਕ ਹੈ ਇਹਦੀ ਤੇ ਸਾਰਾ ਆਪਣਾ ਹੈਂਡ ਵਰਕ ਦੇ ਵਿੱਚ ਹੀ ਤਿਆਰ ਹੋਇਆ। ਰੈਡਿਸ਼ ਮੈਰੂਨ ਕਲਰ ਹੈ ਇਹ, ਬਲੈਕ ਦੇ ਵਿੱਚ ਨਹੀਂ ਹੈਗਾ। ਬਹੁਤ ਸੋਹਣਾ ਰੈੱਡ ਮੈਰੂਨ ਕਲਰ ਹੈਗਾ। ਦੇਖੋ, ਇੱਦਾਂ ਹੈਂਡ ਵਰਕ ਦੇ ਵਿੱਚ ਸਾਰਾ ਆਪਣਾ ਵਰਕ ਹੋਇਆ ਹੈਗਾ। ਇੱਦਾਂ ਨੈਕ ਦਾ ਵਰਕ ਆ ਗਿਆ ਤੇ ਘੇਰੇ ਇੱਦਾਂ ਆਪਣਾ ਆ ਗਿਆ, ਸਾਰੇ ਸ਼ਰਟ ਦੇ ਵਿੱਚ ਬੂਟੀਆਂ ਆਉਣਗੀਆਂ। ਤੇ ਆਹ ਵਾਲਾ ਦੇਖੋ, ਇਹਦੇ ਨੈਕ ਦਾ ਵਰਕ ਹੈਗਾ। ਇੱਧਰ ਦੇਖੋ, ਇਹਦੀ ਬਾਂਹ ਦਾ ਵਰਕ ਹੈਗਾ। ਆਹ ਵਾਲਾ ਜਿਹੜਾ ਆ ਗਿਆ, ਇਹ ਬਾਂਹ ਦੇ ਉੱਪਰ ਵਰਕ ਆਊਗਾ। ਆਹ ਬਹੁਤ ਸੋਹਣਾ ਦੇਖੋ ਆਪਣਾ ਸੂਟ ਇਹ ਤਿਆਰ ਹੋਇਆ ਇੱਦਾਂ ਹੈਂਡ ਵਰਕ ਦੇ ਵਿੱਚ, ਸਿੰਪਲ ਸੋਬਰ ਜਿਹਾ ਸਰਦਾਰੀ ਜਿਹਾ ਹਨਾ ਸੂਟ ਹੈਗਾ। ਐਵੇਂ ਆਹ ਵਾਲਾ ਵਰਕ ਹੈ ਜਿਹੜਾ ਇਹ ਬਾਂਹ ਵਿੱਚ ਉੱਪਰ ਆ ਗਿਆ ਤੇ ਨਾਲ ਆਪਾਂ ਕਮਲ ਚਨੂਨ ਦਾ ਦੁਪੱਟਾ ਜਿਹੜਾ ਇਹਦੇ ਰੈਡੀ ਕਰਵਾਇਆ ਹੈਗਾ। ਕਮਲ ਚਨੂਨ ਦਾ ਦੁਪੱਟਾ ਹੈਗਾ ਤੇ ਇੱਦਾਂ ਆਪਾਂ ਇਹਦੇ ਵਿੱਚ ਲੇਅਰਾਂ ਬਣਵਾਈਆਂ ਨੇ ਗੋਟਾ ਪੱਤੀ ਦੀਆਂ, ਫੋਰ ਸਾਈਡ ਆਪਣਾ ਗੋਲਡਨ ਕਲਰ ਦੇ ਗੋਟੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਸੋਹਣਾ ਸੂਟ ਆਪਣਾ ਬਣ ਕੇ ਇਹ ਤਿਆਰ ਹੋਇਆ ਮੈਰੂਨ ਕਲਰ ਦੇ ਵਿੱਚ। ਤੁਸੀਂ ਆਪਣੀ ਫੈਬਰਿਕ ਵੀ ਸੇਮ ਰੱਖ ਸਕਦੇ ਹੋ, ਕਲਰ ਵੀ ਸੇਮ ਰੱਖ ਸਕਦੇ ਹੋ। ਫੈਬਰਿਕ ਕਲਰ ਜਿਵੇਂ ਤੁਹਾਨੂੰ ਪਸੰਦ ਆ, ਉਸੇ ਅਕੋਰਡਿੰਗ ਆਪਣਾ ਚੇਂਜ ਵੀ ਕਰ ਸਕਦੇ ਹੋ। ਜੋ ਕਲਰ ਤੁਹਾਨੂੰ ਪਸੰਦ ਆ, ਜੋ ਫੈਬਰਿਕ ਪਸੰਦ ਆ, ਉਹਦੇ ਵਿੱਚ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਸੂਟ ਆਪਾਂ ਨੇ ਨਾ ਗਲਾਸ ਔਰਗੈਂਜਾ ਦੇ ਉੱਪਰ ਰੈਡੀ ਕਰਵਾਇਆ। ਗਲਾਸ ਔਰਗੈਂਜਾ ਦੀ ਇਹਦੀ ਫੈਬਰਿਕ ਹੈਗੀ ਤੇ ਬਹੁਤ ਜ਼ਿਆਦਾ ਸੋਹਣਾ ਦੇਖੋ ਇਹਦਾ ਕਲਰ ਹੈਗਾ, ਮਹਿੰਦੀ ਕਲਰ ਹੈਗਾ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ ਮਹਿੰਦੀ ਕਲਰ ਦੇ ਵਿੱਚ। ਇਹ ਵੀ ਆਪਣਾ ਹੈਂਡ ਵਰਕ ਦੇ ਵਿੱਚ ਤਿਆਰ ਹੋਇਆ। ਦੇਖੋ ਸਾਰਾ ਇੱਦਾਂ ਕਿੰਨਾ ਸੋਹਣਾ ਵਰਕ ਹੈ, ਦੇਖੋ ਇੱਦਾਂ।
ਮਹਿੰਦੀ ਕਲਰ ਦੇ ਵਿੱਚ ਤਿਆਰ ਹੈਗਾ। ਨਾਲ ਦੇ ਇਹਦੇ ਦੇਖੋ ਮੋਤੀ ਦਾ ਇਦਾਂ ਜਿਹੜੇ ਲਾਈਨਾਂ ਨੇ ਉੱਪਰ ਨੂੰ ਸੈਂਟਰ ਪੈਨਲ ਜਾਂਦੇ ਨੇਗੇ, ਇਹ ਮੋਤੀ ਦੇ ਨੇਗੇ। ਦੇਖੋ ਆਹ ਵਾਲਾ ਵਰਕ ਦੇਖੋ ਕਿੰਨਾ ਸੋਹਣਾ, ਦੇਖੋ ਬੁੰਦਵਾਂ ਵਰਕ ਹੋਇਆ ਹੈਗਾ ਸਾਰਾ ਗੋਲਡਨ ਦੇ ਵਿੱਚ, ਦਬਕਾ ਵਗੈਰਾ ਸਾਰਾ ਯੂਜ਼ ਹੋਇਆ ਹੈ ਇਹਦੇ ਵਿੱਚ। ਆਪਣਾ ਟੋਟਲ ਹੈਂਡ ਦੇ ਵਿੱਚ ਇਹ ਤਿਆਰ ਹੈਗਾ ਸਾਰੇ। ਦੇਖੋ ਇਦਾਂ ਆਪਣੀ ਮਕੈਸ਼ ਜੀ ਲਾ ਕੇ ਸ਼ਰਟ ਤਿਆਰ ਆ ਗਈ। ਤੇ ਇੱਧਰ ਦੇਖੋ ਇਹਦੀ ਬਾਂਹ ਦਾ ਵਰਕ ਆ ਗਿਆ ਇਦਾਂ, ਦੇਖੋ ਆਹ ਬਾਂਹ ਦੇ ਉੱਪਰ ਆਊਗਾ ਇਦਾਂ ਸਾਰਾ। ਤੇ ਨਾਲ ਇਹਦੇ ਆਪਾਂ ਕੰਟਰਾਸਟ ਦੇ ਵਿੱਚ ਤਿਆਰ ਕਰਵਾਇਆ। ਦੇਖੋ ਇਹ ਆਹ ਵਾਲੀ ਸਕਿਨ ਕਲਰ ਦੀ ਇਹਦੇ ਨਾਲ ਬਾਟਮ ਆ ਤੇ ਸਕਿਨ ਕਲਰ ਦਾ ਹੀ ਇਹਦੇ ਨਾਲ ਦੁਪੱਟਾ ਹੈ, ਗਲਾਸ ਔਰਗੈਂਜਾ ਦਾ ਹੀ ਦੁਪੱਟਾ ਹੈਗਾ। ਤੇ ਇਹਦਾ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਆ ਜਿਹੜਾ ਇਹ ਬਣ ਕੇ ਤਿਆਰ ਹੋਇਆ ਹੈਗਾ, ਸਾਰਾ ਟੋਟਲ ਹੈਂਡ ਦੇ ਵਿੱਚ ਰੈਡੀ ਹੋਇਆ ਹੈਗਾ। ਤੁਸੀਂ ਆਪਣਾ ਹਨਾ ਇਹ ਫੈਬਰਿਕ ਚੇਂਜ ਕਰ ਸਕਦੇ ਹੋ। ਜੇਕਰ ਕਿਸੇ ਨੂੰ ਗਲਾਸ ਔਰਗੈਂਜਾ ਨਹੀਂ ਵਧੀਆ ਲੱਗਦਾ ਤਾਂ ਆਪਣਾ ਟੈਬੀ ਸਿਲਕ, ਕਰੇਪ, ਸਾਟਨ ਔਰਗੈਂਜਾ ਨਾ, ਜਿਹੜੀ ਫੈਬਰਿਕ ਤੁਹਾਨੂੰ ਸੂਟੇਬਲ ਆ, ਜਿਹੜੀ ਤੁਹਾਨੂੰ ਪਸੰਦ ਹੈਗੀ ਨਾ, ਉਹ ਤੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਆਪਣਾ ਹੈਂਡ ਵਰਕ ਦੇ ਵਿੱਚ ਡਿਜ਼ਾਈਨ ਹੈਗਾ ਇਹ। ਤੁਸੀਂ ਇਹ ਡਿਜ਼ਾਈਨ ਆਪਣੀ ਪਸੰਦ ਦੇ ਅਨੁਸਾਰ ਹਨਾ ਕਿਸੇ ਵੀ ਕਲਰ ਤੇ ਫੈਬਰਿਕ ਤੇ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ, ਇਹ ਵਾਲਾ ਆਪਣਾ ਬੋਟਲ ਗ੍ਰੀਨ ਕਲਰ ਹੈਗਾ ਤੇ ਬੋਟਲ ਗ੍ਰੀਨ ਕਲਰ ਹੈਗਾ ਇਹ ਆਪਣਾ, ਟੈਬੀ ਸਿਲਕ ਦੀ ਫੈਬਰਿਕ ਆ। ਇਹ ਵਾਲਾ ਸੂਟ ਵੀ ਆਪਣਾ ਟੋਟਲ ਹੈਂਡ ਵਰਕ ਦੇ ਵਿੱਚ ਹੀ ਤਿਆਰ ਹੋਇਆ ਹੋਇਆ ਹੈਗਾ। ਆਹ ਵਾਲਾ ਡਿਜ਼ਾਈਨ ਆ ਗਿਆ ਸਾਰਾ ਇਹਦੇ। ਦੇਖੋ ਇੱਧਰ। ਇੱਧਰ ਬਾਂਹ ਦਾ ਵਰਕ ਆ ਗਿਆ, ਇੱਧਰ ਚਾਕ ਘੇਰੇ ਦਾ ਦੇਖੋ ਵੇਲ ਏਦਾਂ ਸਾਰਾ ਚਾਕ ਘੇਰੇ ਦੇ ਉੱਪਰ ਵਰਕ ਆ ਗਿਆ ਤੇ ਨੈਕ ਦਾ ਵਰਕ ਆ ਇੱਦਾਂ, ਇੱਦਾਂ ਨੈਕ ਦਾ ਵਰਕ ਆ ਐਵੇਂ। ਤੇ ਇੱਧਰ ਇਹਦੀ ਬਾਟਮ ਦੇ ਉੱਪਰ ਵਰਕ ਆਊਗਾ, ਆਹ ਵਾਲਾ ਬਾਟਮ ਤੇ ਵਰਕ ਆ ਗਿਆ। ਦੇਖੋ ਐਵੇਂ। ਸਾਰਾ ਦੇਖੋ ਆਪਣਾ ਬਹੁਤ ਸੋਹਣਾ ਦੇਖੋ ਸੂਟ ਇਹ ਬਣ ਕੇ ਤਿਆਰ ਹੋਇਆ। ਬੋਟਲ ਗ੍ਰੀਨ ਕਲਰ ਹੈਗਾ, ਬਹੁਤ ਪਿਆਰਾ ਕਲਰ ਹੈਗਾ, ਡਿਫਰੈਂਟ ਜਿਹਾ ਸ਼ੇਡ ਹੈਗਾ, ਸਾਰੇ ਮਤਲਬ ਕਾਮਨ ਜਿਹਾ ਕਲਰ ਨਹੀਂ ਹੈਗਾ, ਵਧੀਆ ਯੂਨੀਕ ਜਿਹਾ ਕਲਰ ਹੈਗਾ ਆਪਣਾ ਇਹ। ਨਾਲ ਆਪਾਂ ਨੇ ਇਹਦੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਤਿਆਰ ਕਰਵਾਇਆ ਹੈਗਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ ਤੇ ਇਹਦਾ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ। ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਜਿਹੜਾ ਸੂਟ ਹੈ ਇਹ ਤਿਆਰ ਹੋਇਆ, ਟੋਟਲ ਹੈਂਡ ਵਰਕ ਦੇ ਵਿੱਚ ਤਿਆਰ ਹੈਗਾ। ਤੁਸੀਂ ਕਲਰ, ਫੈਬਰਿਕ ਜੋ ਤੁਹਾਨੂੰ ਪਸੰਦ ਆ ਉਹ ਤੇ ਕਰਵਾ ਸਕਦੇ ਹੋ। ਸੇਮ ਟੂ ਸੇਮ ਲੈਣਾ ਹੈਗਾ ਤਾਂ ਆਪਣਾ ਸੇਮ ਤਿਆਰ ਕਰਵਾ ਕੇ ਲੈ ਸਕਦੇ ਹੋ, ਕਿਉਂਕਿ ਜਿਹੜਾ ਹੈਂਡ ਵਰਕ ਹੈ ਇਹ ਜ਼ਿਆਦਾਤਰ ਡਾਰਕ ਕਲਰਾਂ ਦੇ ਉੱਪਰ ਹੀ ਜ਼ਿਆਦਾ ਸੋਹਣਾ ਲੱਗਦਾ ਹੈਗਾ। ਤੇ ਆਪਾਂ ਜੇ ਕਹੀਏ ਹਨਾ ਮੀਡੀਅਮ ਜਿਹੇ ਸ਼ੇਡ ਵੀ ਇਹਦੇ ਵਿੱਚ ਕਾਫੀ, ਮੀਡੀਅਮ ਸ਼ੇਡ ਦੇ ਵਿੱਚ ਵੀ ਕਾਫੀ ਸੋਹਣਾ ਲੱਗਦਾ ਹੈਂਡ ਵਰਕ। ਬਾਕੀ ਤਾਂ ਹਰ ਇੱਕ ਪਰਸਨ ਦੀ ਆਪਣੀ ਆਪਣੀ ਹਨਾ ਚੋਇਸ ਹੁੰਦੀ ਹੈਗੀ, ਜਿਵੇਂ ਤੁਹਾਨੂੰ ਪਸੰਦ ਹੋਇਆ, ਜਿਹੜੇ ਕਲਰ ਤੇ ਜਿਹੜੀ ਫੈਬਰਿਕ ਤੇ ਆਪਣੇ ਅਕੋਰਡਿੰਗ ਤੁਸੀਂ ਰੈਡੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਸੂਟ ਆਪਣਾ ਬਹੁਤ ਜ਼ਿਆਦਾ ਸੋਹਣਾ ਆਪਣਾ ਬਿਲਕੁਲ ਡਿਫਰੈਂਟ ਫੈਬਰਿਕ ਦੇ ਉੱਪਰ ਡਿਫਰੈਂਟ ਪੈਟਰਨ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ ਹੈਗਾ। ਦੇਖੋ ਐਦਾਂ ਆਪਣਾ ਇਹ ਗਲਾਸ ਔਰਗੈਂਜ਼ਾ ਦਾ, ਇਹ ਸ਼ਾਈਨਿੰਗ ਵਾਲਾ, ਇਹਨੂੰ ਆਪਾਂ ਗਲਾਸ ਔਰਗੈਂਜ਼ਾ ਨਹੀਂ, ਇਹ ਸਿਮਰ ਔਰਗੈਂਜ਼ਾ ਦਾ, ਸੌਰੀ, ਸਿਮਰ ਔਰਗੈਂਜ਼ਾ ਦੇ ਵਿੱਚ ਆਪਣਾ ਤਿਆਰ ਹੈਗਾ। ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਸੂਟ ਬਣ ਕੇ ਤਿਆਰ ਹੋਇਆ ਟੋਟਲ ਹੈਂਡ ਦੇ ਵਿੱਚ।
ਇਹ ਵਾਲਾ ਵਰਕ ਦੇਖੋ ਇਹਦੇ ਐਵੇਂ ਆਊਗਾ। ਨੈਕ ਦਾ ਵਰਕ ਆ, ਘੇਰੇ ਦਾ ਵਰਕ ਆ, ਬਾਹਾਂ ਦਾ ਵਰਕ ਆ। ਬਹੁਤ ਜ਼ਿਆਦਾ ਸੋਹਣਾ ਆਪਣਾ ਜਿਹੜਾ ਸੂਟ ਆ ਇਹ ਬਣ ਕੇ ਤਿਆਰ ਹੋਇਆ ਹੈਗਾ। ਸਾਰਾ ਟੋਟਲ ਹੈਂਡ ਦੇ ਵਿੱਚ ਤਿਆਰ ਹੈਗਾ। ਇਹਦਾ ਦੇਖੋ ਘੇਰੇ ਦੇ ਉੱਪਰ ਵਰਕ ਆ ਗਿਆ, ਕਾਫੀ ਸੋਹਣੀ ਫਿਨਿਸ਼ਿੰਗ ਦੇਖੋ, ਕਲਰ ਦੇ ਅਕੋਰਡਿੰਗ ਸਿਮਰ ਔਰਗੈਂਜਾ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ। ਟੋਟਲ ਹੈਂਡ ਵਰਕ ਦੇ ਵਿੱਚ ਰੈਡੀ। ਦੇਖੋ ਇਦਾਂ ਸੈਂਟਰ ਪੈਨਲ ਬੂਟੀਆਂ, ਕਾਫੀ ਹੈਵੀ ਵਰਕ ਆ ਦੇਖੋ ਆਪਣੀ ਸ਼ਰਟ ਦੇ ਉੱਪਰ। ਇਧਰ ਬਾਹਾਂ ਵਾਲਾ ਵਰਕ ਹੈਗਾ, ਤੁਸੀਂ ਇਹ ਵੀ ਦੇਖ ਸਕਦੇ ਹੋਗੇ, ਸਾਈਡ ਤੇ ਬਾਹਾਂ ਵਾਲਾ ਵਰਕ ਹੈਗਾ। ਹਾਂਜੀ, ਦੇਖੋ ਇਹਦੇ ਬੈਕ ਸਾਈਡ ਵੀ ਓਨਾ ਹੀ ਵਰਕ ਹੈਗਾ ਜਿੰਨਾ ਇਹਦੇ ਫਰੰਟ ਸਾਈਡ ਸ਼ਰਟ ਤੇ ਦੇਖੋ ਓਨਾ ਹੀ ਇਹਦੇ ਬੈਕ ਸਾਈਡ ਹੈਗਾ। ਦੇਖੋ ਸਾਰਾ ਬੈਕ ਸਾਈਡ ਵੀ ਓਨਾ ਵਰਕ ਆ ਗਿਆ। ਸ਼ਰਟ ਦੀ ਬੈਕ ਸਾਈਡ ਵੀ ਆ, ਫਰੰਟ ਸਾਈਡ ਵੀ ਆ, ਤੇ ਆਪਣਾ ਜਿਹੜਾ ਇਹਦਾ ਬਾਹਾਂ ਗਾ ਤੇ ਇਹਦੀ ਬਾਟਮ ਤੇ ਵੀ ਵਰਕ ਆ। ਦੇਖੋ ਆਹ ਵਾਲਾ ਵਰਕ ਹੈ ਇਹਦੀ ਬਾਟਮ ਦੇ ਉੱਪਰ ਆ ਜਾਊਗਾ, ਇਹ ਬਾਟਮ ਦੇ ਉੱਪਰ ਵਰਕ ਹੈਗਾ। ਇਧਰ ਬਾਹਾਂ ਦਾ ਫਰੰਟ ਸਾਈਡ, ਜਿੰਨਾ ਫਰੰਟ ਸਾਈਡ ਵਰਕ ਹੈਗਾ ਸ਼ਰਟ ਤੇ ਓਨਾ ਹੀ ਇਹਦੀ ਬੈਕ ਸਾਈਡ ਆ। ਹੁਣ ਉਹ ਤੁਹਾਡੀ ਆਪਣੀ ਚੁਆਇਸ ਆ ਨਾ, ਤੁਸੀਂ ਜਿਹੜਾ ਬੈਕ ਸਾਈਡ ਵਾਲਾ ਵਰਕ ਹੈਗਾ ਤੁਸੀਂ ਆਪਣਾ ਕੱਟ ਵੀ ਕਰਵਾ ਸਕਦੇ ਹੋਗੇ। ਦੇਖੋ ਓਨਾ ਫਰੰਟ ਹੈਗਾ ਓਨਾ ਬੈਕ ਇਹਦਾ, ਬਾਹਾਂ ਨੇ ਤੇ ਇਹਦੀ ਬਾਟਮ ਦਾ ਵਰਕ ਵੀ ਕਾਫੀ ਹੈਵੀ ਹੈਗਾ, ਤੁਹਾਨੂੰ ਦਿਖਾ ਚੁੱਕੇ ਆਂਗੇ। ਤੇ ਨਾਲ ਦੇਖੋ ਇਹਦੇ ਆਪਾਂ ਨੇ, ਹਾਂਜੀ ਦੇਖੋ ਨਾਲ ਦੇਖੋ ਆਪਾਂ ਇਹਦੇ ਟੂ ਸ਼ੇਡ ਦੇ ਵਿੱਚ ਦੁਪੱਟਾ ਤਿਆਰ ਕਰਵਾਇਆ ਇਹਦਾ, ਤੇ ਕਾਫੀ ਟ੍ਰੈਂਡ ਦੇ ਵਿੱਚ ਹੈ ਇਹ ਵਾਲਾ ਦੁਪੱਟਾ, ਤੁਸੀਂ ਦੇਖ ਸਕਦੇ ਹੋਗੇ ਬਿਲਕੁਲ ਨਵਾਂ ਫੈਬਰਿਕ ਆਪਣਾ, ਕਾਫੀ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈ। ਪਾਰਟੀ ਵੀਅਰ ਸੂਟਾਂ ਦੇ ਨਾਲ ਆਪਾਂ ਕੈਰੀ ਕਰ ਸਕਦੇ ਹਾਂ ਇਹਨਾਂ ਨੂੰ। ਐਦਾਂ ਲਾਈਨਿੰਗ ਦੇ ਵਿੱਚ ਔਰਗੈਂਜ਼ਾ ਦੀ ਫੈਬਰਿਕ ਹੈ ਇਹਦੀ, ਐਦਾਂ ਦੇਖੋ ਗੋਲਡਨ ਕਲਰ ਦੀਆਂ ਲਾਈਨਾਂ ਹੋਣਗੀਆਂ ਇਹ ਵਾਲੇ ਦੁਪੱਟੇ ਦੇ ਵਿੱਚ, ਔਰਗੈਂਜ਼ਾ ਦੇ ਵਿੱਚ ਆਇਆ ਹੈਗਾ ਇਹ। ਦੇਖੋ ਇਹਦਾ ਟੂ ਸ਼ੇਡ ਦੇ ਵਿੱਚ ਆਪਾਂ ਨੇ ਦੁਪੱਟਾ ਤਿਆਰ ਕਰਵਾਇਆ, ਟੂ ਸ਼ੇਡ ਦੇ ਵਿੱਚ ਇੱਕ ਸਾਈਡ ਦੇ ਉੱਪਰ ਆ ਗਿਆ ਆਪਣਾ ਗਾਜਰੀ ਜਿਹਾ ਵਰਕ, ਇੱਕ ਆਪਣਾ ਸੂਟ ਨਾਲ ਦਾ ਹੈਗਾ। ਤੇ ਆਪਾਂ ਫੋਰ ਸਾਈਡ ਦੇਖੋ ਇਦਾਂ ਫਿਨਿਸ਼ਿੰਗ ਕਰਵਾਈ ਹੈ ਦੁਪੱਟੇ ਨੂੰ ਗੋਟੇ ਦੇ ਨਾਲ, ਨੀਚੇ ਟਿਸ਼ੂ ਵਗੈਰਾ ਲਗਾ ਕੇ ਇਹਦਾ ਫੋਰ ਸਾਈਡ ਆਪਣਾ ਆਹ ਵਾਲੇ ਗੋਟੇ ਦੀ ਫਿਨਿਸ਼ਿੰਗ ਹੋਈ ਹੈ। ਕਾਫੀ ਸੋਹਣਾ ਸੂਟ ਦੇਖੋ ਆਪਣਾ ਬਣ ਕੇ ਤਿਆਰ ਹੋਇਆ ਹੈਗਾ ਟੋਟਲ ਹੈਂਡ ਦੇ ਵਿੱਚ। ਤੁਸੀਂ ਆਪਣਾ ਹਨਾ ਦੁਪੱਟਾ ਇਹੀ ਵੀ ਕਮਲ ਚੋਂ ਜਿਵੇਂ ਤੁਹਾਨੂੰ ਪਸੰਦ ਆ, ਫੈਬਰਿਕ ਜਿਹੜੀ ਪਸੰਦ ਆ, ਅਗਰ ਤੁਹਾਨੂੰ ਵਰਕ ਪਸੰਦ ਹੈਗਾ ਤਾਂ ਤੁਸੀਂ ਆਪਣਾ ਵਰਕ ਇਹ ਕਿ ਆਪਣੀ ਪਸੰਦ ਦੀ ਫੈਬਰਿਕ ਤੇ ਕਲਰ ਤੇ ਕਰਵਾ ਸਕਦੇ ਹੋ। ਅਗਰ ਸੇਮ ਟੂ ਸੇਮ ਸੂਟ ਤਿਆਰ ਕਰਵਾਉਣਾ ਤਾਂ ਆਪਣਾ ਸੇਮ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ ਹੈਗਾ ਇਹ ਟੈਬੀ ਸਿਲਕ ਦੀ ਫੈਬਰਿਕ ਆ ਤੇ ਇਹਦਾ ਜਿਹੜਾ ਕਲਰ ਹੈਗਾ ਪੀਕੌਕ ਸ਼ੇਡ ਹੈਗਾ, ਮੋਰ ਪੰਖੀ ਕਲਰ ਹੈਗਾ। ਇਹ ਆਪਾਂ ਹੈਂਡ ਆਰੀ ਚ ਮਿਕਸ ਸੂਟ ਕਰਵਾਇਆ ਹੈਗਾ। ਦੇਖੋ ਇਦਾਂ ਇਹ ਘੇਰੇ ਦੇ ਉੱਪਰ ਵਰਕ ਆ ਜੋ ਇਦਾਂ ਆਹ ਵਾਲਾ ਘੇਰੇ ਦੇ ਉੱਪਰ ਵਰਕ ਹੈਗਾ ਤੇ ਵਿੱਚ ਇਹਦੇ ਸਾਰੇ ਦੇਖੋ ਇਦਾਂ ਡਾਟਸ ਜਿਹੇ ਆ ਜਾਣਗੇ ਸਾਰੀ ਸ਼ਰਟ ਤੇ, ਸਾਰੀ ਸ਼ਰਟ ਦੇ ਉੱਪਰ ਇਦਾਂ ਡਾਟਸ ਜਿਹੇ ਆਉਣਗੇ ਆਰੀ ਦੇ। ਆਰੀ ਹੈਂਡ ਦਾ ਮਿਕਸ ਸੂਟ ਆ ਆਪਣਾ ਇਹ, ਪੀਕੌਕ ਕਲਰ ਹੈਗਾ ਇਹਦਾ। ਤੇ ਇਹ ਦੇਖੋ ਇਹਦੀ ਬਾਂਹ ਦੇ ਉੱਪਰ ਵੀ ਆਪਾਂ ਨੂੰ ਵਰਕ ਮਿਲੂਗਾ, ਕਾਫੀ ਸੋਹਣਾ ਵਰਕ ਦੇਖੋ ਇਹਦੀ ਬਾਂਹ ਦੇ ਉੱਪਰ, ਜਿੱਦਾਂ ਘੇਰੇ ਦੇ ਉੱਪਰ ਵਰਕ ਆ ਉਹਦਾ ਬਾਂਹ ਦੇ ਉੱਪਰ ਵਰਕ ਆ। ਹੁਣ ਇਹ ਆਪਾਂ ਹੈਂਡ ਆਰੀ ਦਾ ਮਿਕਸ ਸੂਟ ਕਰਵਾਇਆ ਹੈਗਾ, ਤੁਸੀਂ ਟੋਟਲ ਹੈਂਡ ਦੇ ਵਿੱਚ ਵੀ ਇਹਨੂੰ ਕਰਾ ਸਕਦੇ ਹੋਗੇ, ਉਹ ਆਪਣੀ ਚੁਆਇਸ ਹੁੰਦੀ ਆ। ਕਈ ਵਾਰੀ ਕੋਈ ਕੋਈ ਡਿਜ਼ਾਈਨ ਇਦਾਂ ਦਾ ਹੁੰਦਾਗਾ ਜਿਹੜਾ ਸਿਰਫ ਟੋਟਲ ਹੈਂਡ 'ਚ ਹੀ ਬਣਦਾਗਾ, ਨਹੀਂ ਆਪਾਂ ਨੂੰ ਹੈਂਡ ਆਰੀ ਦਾ ਮਿਕਸ ਵੀ ਕਰਵਾ ਸਕਦੇ ਹੁੰਦੇ ਤੇ ਟੋਟਲ ਹੈਂਡ ਵਰਕ 'ਚ ਵੀ ਕਰਵਾ ਸਕਦੇ ਹੁੰਦੇ ਆ। ਤੇ ਹੈਂਡ ਆਰੀ ਦਾ ਮਿਕਸ ਦਾ ਮਤਲਬ ਕਈ ਵਾਰੀ ਹਨਾ ਕਨਫਿਊਜ਼ ਹੋ ਜਾਂਦੀ ਆਪਾਂ ਨੂੰ ਵੀ ਕਿੱਦਾਂ ਹੁੰਦਾਗਾ, ਉਹਦਾ ਰੇਟ ਵੀ ਥੋੜਾ ਜਿਹਾ ਘੱਟ ਜਾਂਦਾ ਹੁੰਦਾਗਾ ਜੇ ਆਪਾਂ ਹੈਂਡ ਆਰੀ ਦੇ ਮਿਕਸ ਕਰਵਾਵਾਂਗੇ। ਉਹਦੇ ਵਿੱਚ ਆਰੀ ਨਾਲ ਵਰਕ ਕਰਕੇ ਹਨਾ, ਤੇ ਜਿਹੜੀ ਘੱਟ ਫਿਨਿਸ਼ਿੰਗ ਹੈਗੀ ਉਹ ਹੈਂਡ ਵਰਕ ਨਾਲ ਕੀਤੀ ਹੈ। ਜਿਵੇਂ ਮੋਤੀ ਸਿਤਾਰੇ ਦੀ ਫਿਨਿਸ਼ਿੰਗ ਹੈਗੀ ਉਹ ਹੈਂਡ ਵਰਕ ਚ ਆ ਜੂਗੀ, ਤੇ ਬਾਕੀ ਜਿਹੜਾ ਵਰਕ ਆ ਆਹ ਦੇਖੋ ਇਹ ਆਰੀ ਨਾਲ। ਜੇ ਆਪਾਂ ਹੁਣ ਇਸੇ ਨੂੰ ਦੇਖੋ, ਤੁਹਾਨੂੰ ਮੈਂ ਨੇੜੇ ਕੈਮਰਾ ਕਰਕੇ ਦਿਖਾ ਦਿੰਨੀ ਆ। ਜੇ ਇਸ ਨੂੰ ਆਪਾਂ ਟੋਟਲ ਹੈਂਡ ਦੇ ਵਿੱਚ ਬਣਾਉਣਾ ਹੋਵੇ ਤਾਂ ਜਿਹੜਾ ਆਹ ਆਰੀ ਦਾ ਕੰਮ ਕੀਤਾ ਹੋਇਆ ਵਿੱਚ, ਆਹ ਵਾਲਾ ਆਰੀ ਦਾ ਕੰਮ ਕੀਤਾ ਹੋਇਆ, ਇਹ ਸਾਰਾ ਹੈਂਡ ਵਰਕ 'ਚ ਹੋਊਗਾ। ਫਿਰ ਇਹ ਹੱਥ ਨਾਲ ਹੀ ਹੋਊਗਾ ਸਾਰਾ ਕੰਮ, ਫਿਰ ਉਹ ਆਪਣਾ ਸਾਰਾ ਹੈਂਡ ਵਰਕ 'ਚ ਸੂਟ ਬਣ ਜੂ। ਉਹਦੀ ਕਾਸਟ ਬਸ ਉਸ ਤੋਂ ਜ਼ਿਆਦਾ ਹੋ ਜਾਂਦੀ ਹੈਗੀ। ਜੇ ਆਪਾਂ ਹੈਂਡ ਆਰੀ ਦਾ ਮਿਕਸ ਕਰਵਾ ਲਾਂਗੇ ਤਾਂ ਉਹ ਘੱਟ ਜਾਂਦੀ ਹੈਗੀ। ਕਾਫੀ ਸੋਹਣਾ ਦੇਖੋ ਆਪਣਾ ਸੂਟ ਤਿਆਰ ਹੋਇਆ, ਕਲਰ ਕੰਬੀਨੇਸ਼ਨ ਆਪਣਾ ਦੱਸ ਕੇ ਕਰਵਾ ਸਕਦੇ ਹੋ ਤਿਆਰ। ਤੇ ਪਿਓਰ ਚਨੂਨ ਦਾ ਦੁਪੱਟਾ ਆਪਾਂ ਨੇ ਤਿਆਰ ਕਰਵਾਇਆ, ਦੇਖੋ ਇਹਦੇ ਨਾਲ ਪਿਓਰ ਚਨੂਨ ਦਾ ਦੁਪੱਟਾ ਹੈਗਾ ਤੇ ਐਦਾਂ ਗੋਲਡਨ ਗੋਟੇ ਦੇ ਨਾਲ ਆਪਾਂ ਨੇ ਇਹਨੂੰ ਲੇਸ ਨੂੰ ਦੁਪੱਟੇ ਨੂੰ ਫਿਨਿਸ਼ ਕੀਤਾ। ਕਾਫੀ ਸੋਹਣੇ ਦੇਖੋ ਆਪਣਾ ਫਿਨਿਸ਼ਿੰਗ ਹੋਈ ਹੋਈ ਹੈ ਦੁਪੱਟੇ ਦੀ। ਹੈਂਡ ਆਰੀ ਦਾ ਮਿਕਸ ਸੂਟ ਹੈਗਾ, ਪਿਓਰ ਚਨੂਨ ਦਾ ਦੁਪੱਟਾ, ਤੁਸੀਂ ਕਮਲ ਚਨੂਨ, ਪਿਓਰ ਔਰਗੈਂਜਾ ਹਨਾ, ਸੈਮੀ ਔਰਗੈਂਜਾ, ਜਿਹੜਾ ਤੁਹਾਨੂੰ ਪਸੰਦ ਆ ਤੁਸੀਂ ਉਸੇ ਨਾਲ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਆਪਾਂ ਸਾਰੇ ਵਰਕ ਵਗੈਰਾ ਦੀ ਡਿਟੇਲ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਆਂਗੇ ਵੀ ਕਿੱਦਾਂ ਦਾ ਫੈਬਰਿਕ ਆਪਾਂ ਲਾਇਆ, ਕਿੱਦਾਂ ਤੁਸੀਂ ਵਰਕ ਨੂੰ ਇਹਦੇ ਵਿੱਚ ਐਡ ਕਰਵਾ ਕੇ, ਸਕਿਪ ਕਰਵਾ ਕੇ ਹਨਾ, ਕਿੱਦਾਂ ਤੁਸੀਂ ਚੇਂਜ ਕਰਕੇ ਆਪਣਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਕਲਰ ਦੀ ਜਿਹੜੀ ਚੁਆਇਸ ਉਹ ਵੀ ਤੁਹਾਡੀ ਆਪਣੀ ਹੈਗੀ, ਜਿਹੜੀ ਫੈਬਰਿਕ ਦੀ ਚੁਆਇਸ ਉਹ ਵੀ ਤੁਹਾਡੀ ਆਪਣੀ ਹੈ। ਜੇਕਰ ਅਸੀਂ ਕਿਸੇ ਹੋਰ ਫੈਬਰਿਕ ਤੇ ਤਿਆਰ ਕਰਵਾਇਆ, ਤੁਹਾਨੂੰ ਕੋਈ ਹੋਰ ਫੈਬਰਿਕ ਪਸੰਦ ਆ ਤਾਂ ਤੁਸੀਂ ਫੈਬਰਿਕ ਚੇਂਜ ਕਰਕੇ ਆਪਣਾ ਵਰਕ ਉਹੀ ਸੇਮ ਰੱਖ ਸਕਦੇ ਹੋ। ਵਰਕ ਦੇ ਵਿੱਚ ਐਡ ਸਕਿਪ ਕਰਵਾਉਣਾ, ਦੁਪੱਟੇ ਦੇ ਵਿੱਚ ਕੁਛ ਹਨਾ ਤੁਸੀਂ ਆਪਣਾ ਚੇਂਜ ਕਰਵਾਉਣਾਗਾ ਤਾਂ ਉਦਾਂ ਹੀ ਜਿਵੇਂ ਤੁਸੀਂ ਚਾਹੋ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਆਪਣਾ ਆਰਡਰ ਜਿਹੜਾ ਸਾਨੂੰ ਸਕਰੀਨਸ਼ਾਟ ਭੇਜ ਕੇ WhatsApp ਤੇ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੁਣ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।